ਇਹ ਜੀ ਘਰਾਟ ਪਹਿਲਾਂ ਤੇ ਅੰਗਰੇਜ਼ਾਂ ਦੇ ਟਾਈਮ ਦੇ, ਜਿਹੜੇ ਅੰਗਰੇਜ਼ਾਂ ਨੇ ਬਣਾਏ ਸਨ ਘਰਾਟ, ਅੰਗਰੇਜ਼ ਜਦੋਂ ਚਲ ਗਏ ਤੇ ਤਹਿਸ ਨਹਿਸ ਹੋ ਗਏ, ਬੇਕਾਰ ਹੋ ਗਏ, ਡਿੱਗ ਪਏ, ਗਲ ਗਏ ਜੀ। ਉਦੋਂ ਬਾਅਦ ਆ 6-7 ਸਾਲ ਹੋ ਗਏ ਆ, ਅਸੀਂ ਇਹਨਾਂ ਨੂੰ ਦੁਰ ਤੋਂ ਜਿਹੜਾ ਵਾ ਸਿਰਾਜੀਤ ਕੀਤਾ ਵਾ, ਰਿਪੇਅਰ ਕੀਤੀ ਆ ਜੀ। ਤੇ ਹੁਣ ਜਿਹੜੀਆਂ ਵਾ ਚੱਕੀਆਂ ਬਹੁਤ ਵਧੀਆ ਤਰੀਕੇ ਨਾਲ ਆਟਾ ਪੀਂਹਦੀਆਂ ਵਾ ਜੀ।
ਕਿੰਨੇ ਕੁ ਲੋਕ ਇੱਥੇ ਤੁਹਾਡੇ ਕੋਲ ਆ ਜਾਂਦੇ ਨੇ ਪਸਾਈ ਕਰਾਉਣ? ਕਿਉਂਕਿ ਦੇਖਿਆ ਗਿਆ ਕਿ ਲੋਕ ਅਕਸਰ ਸ਼ਹਿਰਾਂ ਦੇ ਵਿੱਚ ਰਹਿਣਾ ਪਸੰਦ ਕਰਦੇ ਨੇ, ਅੱਜ ਕੱਲ੍ਹ ਪਸਾਣਾ ਵੀ ਪਸੰਦ ਨਹੀਂ, ਕਿਉਂਕਿ ਮੁੱਲ ਦਾ ਹੀ ਆਟਾ ਮਿਲ ਜਾਂਦਾ ਹੈ। ਪਰ ਜਿਹੜੀ ਤੁਹਾਡੀ ਨਹਿਰ ਦੇਖੀ ਗਈ ਇੱਥੇ, ਜਾਂ ਨਹਿਰ ਤੇ ਜਿਹੜੀ ਘਰਾਟ ਲੱਗੀ ਹੋਈ ਹੈ ਔਰ ਪਿੰਡ ਤੋਂ ਕਾਫੀ ਬਾਹਰ ਹੈ, ਫਿਰ ਵੀ ਲੋਕ ਇੱਥੇ ਆ ਕੇ ਜਿਹੜਾ ਆਟਾ ਤਿਆਰ ਕਰਾਉਂਦੇ।
ਇਹਦੇ ਵਿੱਚ ਜੀ ਵੇਖੋ, ਇਹ ਜਿਹੜਾ ਪੁਰਾਣਾ ਹੀ ਪੱਥਰ ਆ ਅੰਗਰੇਜ਼ਾਂ ਦੇ ਟਾਈਮ ਦਾ, ਇਹ ਇੱਕ ਵਾਰੀ ਵੀ ਘਸਿਆ ਨਹੀਂ। ਤੁਸੀਂ ਹਿਸਾਬ ਲਾ ਲਓ ਵੀ 100 ਸਾਲ ਦਾ ਪੱਥਰ ਚੱਲ ਰਿਹਾ। ਤੇ ਜਿਹੜਾ ਆਮ ਅਸੀਂ ਵੇਖ ਸਕਦੇ ਆ, ਚੱਕੀਆਂ ਨੂੰ ਲੱਗਦਾ ਪੱਥਰ ਮਸਾਲੇ ਦਾ ਤਿਆਰ ਕੀਤਾ ਜਾਂਦਾ ਵਾ, ਜੋ ਕਿ 5-4 ਸਾਲ ਬਾਅਦ ਉਹ ਘਸ ਜਾਂਦਾ ਵਾ ਜੀ, ਬੇਕਾਰ ਹੋ ਜਾਂਦਾ ਵਾ, ਖੁਰ ਜਾਂਦਾ ਵਾ, ਜਿਸ ਦਾ ਕਾਰਨ ਜਿਹੜੀ ਆ ਪੱਥਰੀ ਦੇ ਮਰੀਜ਼ ਹੋ ਜਾਂਦੇ ਆ ਜੀ।
ਦੇਖਿਆ ਗਿਆ ਕਿ ਜਿਹੜੇ ਇੱਥੋਂ ਦੇ ਹਾਲਾਤ ਨੇ, ਜਿਵੇਂ ਦੀ ਇਹ ਘਰਾਟ ਬਣੀ ਹੋਈ ਹੈ ਤੇ ਬਿਲਡਿੰਗ ਕਾਫੀ ਖਸਤਾ ਹਾਲਤ ਦੇ ਵਿੱਚ ਹੈ, ਇਹਦੀ ਸਮੇਂ-ਸਮੇਂ ਤੇ ਕਿਵੇਂ ਮੁਰੰਮਤ ਕੀਤੀ ਜਾਂਦੀ ਹੈ?
ਜੀ, ਇਹਦੀ ਮੁਰੰਮਤ ਕੋਈ ਨਹੀਂ ਕਰਦੇ ਜੀ ਇੱਥੇ। ਅਸੀਂ ਆਪ ਹੀ ਜਿਹੜਾ ਮਾੜਾ ਮੋਟਾ ਦੇਸੀ ਜੁਗਾੜ ਜਗੂੜ ਲਾ ਕੇ ਤਿਆਰ ਕਰੀਦੀ ਆ। ਤੁਸੀਂ ਵੇਖ ਸਕਦੇ ਜੇ ਮੁਰੰਮਤ ਕੀ ਹਾਲ ਹੋਇਆ ਵਾ, ਖੰਡਰ ਹੋ ਗਈ ਆ ਬਿਲਡਿੰਗ ਜੀ। ਅਸੀਂ ਆਪਣਾ ਰੋਟੀ ਜਿਹੜਾ ਰੋਟੀ ਰੋਜੀ ਇੱਥੋਂ ਚਲਾ ਰਹੇ ਹਾਂ ਜੀ। ਇਹ ਜੀ ਪਿੱਛੋਂ ਜੁਗਾੜ ਲੱਗਾ ਵਾ, ਪਾਣੀ ਵੱਜਦਾ ਵਾ, ਜਿਹੜਾ ਟਰਬਾਈਨ ਲੱਗੇ ਹੋਏ ਥੱਲੇ, ਉਹਨਾਂ ਦੇ ਉੱਤੇ ਪਾਣੀ ਨੂੰ ਘੁਮਾ ਕੇ ਇੱਕ ਵਾਰੀ ਤੇ ਛੱਡ ਦਿੰਦਾ ਵਾ। ਬਾਹਰੋਂ ਜਿਹੜੇ ਆਪਣੇ ਆਪ ਬੈਲੈਂਸ ਬਣਾ ਕੇ ਚੱਕੀ ਜਿਹੜੀ ਆ ਪਾਣੀ ਦੇ ਵਹਾਅ ਨਾਲ ਚੱਲਦੀ ਰਹਿੰਦੀ ਆ ਜੀ।
ਬਿਜਲੀ ਦੀ ਲੋੜ ਨਹੀਂ ਪੈਂਦੀ?
ਬਿਲਕੁਲ ਬਿਜਲੀ ਦੀ ਲੋੜ ਨਹੀਂ ਜੀ ਇੱਥੇ ਤੇ। ਅਸੀਂ ਆਪ ਹੀ ਦੂਜਾ ਕਰੰਟ ਤਿਆਰ ਕੀਤਾ ਵਾ ਜੀ, ਜਿਹੜਾ ਬਲਬ ਬੁਲਬ ਜਗਾਉਣ ਵਾਸਤੇ BC current.
ਜੋ ਅੱਜ ਕੱਲ੍ਹ ਲੋਕ ਜਿਹੜੇ ਪਸਾਈ ਨਹੀਂ ਕਰਵਾਉਂਦੇ, ਸਿੱਧਾ ਮੁੱਲ ਦਾ ਆਟਾ ਲੈ ਆਉਂਦੇ ਨੇ, ਉਹਨਾਂ ਨੂੰ ਲੱਗਦਾ ਕਿ ਪਸਾਈ ਬਹੁਤ ਮਹਿੰਗੀ ਹੁੰਦੀ ਆ। ਕੀ ਰੇਟ ਲੈਂਦੇ ਹੋ ਤੁਸੀਂ? ਕਿੰਨਾ ਕੁ ਰੇਟ ਬਾਹਰ ਨਾਲੋਂ?
ਕੱਖ ਵੀ ਨਹੀਂ ਜੀ, ਇਹ 1 ਰੁਪਈਆ ਕਿਲੋ ਹੀ ਆ ਮਸਾਂ।
ਰੇਟ ਵੀ ਘੱਟ ਹੈ ਤੇ ਪਸਾਈ ਵੀ ਵਧੀਆ ਹੈ।
ਵਧੀਆ ਜੀ।
ਤੇ ਤੁਹਾਡਾ ਗੁਜ਼ਾਰਾ ਕਿਵੇਂ ਹੁੰਦਾ?
ਸਾਡਾ ਜੀ ਗੁਜ਼ਾਰਾ ਇਦਾਂ ਚੱਲਦਾ ਜਾਂਦਾ ਵਾ, ਦਾਲ ਫੁਲਕੇ ਨਾਲ ਮਤਲਬ ਰੱਖੀਦਾ ਵਾ। ਬੰਦਾ ਤੇ ਰੱਜਦਾ ਨਹੀਂ, ਭਾਵੇਂ ਕਰੋੜ ਰੁਪਈਆ ਦਿਹਾੜੀ ਹੋ ਜੇ, ਬੰਦੇ ਨੇ ਕਿੱਥੇ ਰੱਜਣਾ ਹੁੰਦਾ ਜੀ। ਮੇਰੇ ਨਾਲ ਮੇਰਾ ਬਾਪੂ ਅੱਖਾਂ ਤੋਂ ਥੋੜ੍ਹਾ ਜਿਹਾ ਨਿਧਾਨ ਆ, ਦੇਖਦਾ ਨਹੀਂ। ਮੇਰੇ ਨਾਲ ਮੇਰਾ ਬਾਪੂ ਰਾਤ ਨੂੰ ਜਿਹੜਾ ਇੱਥੇ ਸੌਂਦਾ ਵਾ ਤੇ ਅਸੀਂ ਜਿਹੜਾ ਵਾ ਦਿਨੇ ਰਾਤ ਇੱਥੇ ਮੈਂ ਇਕੱਲਾ ਕੰਮ ਕਰਦਾ ਵਾਂ ਤੇ ਘਰ ਦੀ ਰੋਟੀ ਜਿਹੜੀ ਰੋਜੀ ਰੋਟੀ ਘਰ ਦੀ ਵੀ ਤਿਆਰ ਕਰਦੇ ਆਂ ਜੀ।
ਅਕਸਰ ਹੀ ਤੁਸੀਂ ਜਾਣਦੇ ਹੋ ਕਿ ਅੱਜ ਦੇ ਯੁੱਗ ਵਿੱਚ ਮਸ਼ੀਨੀ ਯੁੱਗ ਵਰਤਿਆ ਜਾਂਦਾ ਹੈ। ਕੋਈ ਵੀ ਕੰਮ ਹੋਵੇ, ਉਸ ਨੂੰ ਜਿਹੜੇ ਕਿ ਅੱਜ ਦੀ ਅਤੀ ਆਧੁਨਿਕ ਮਸ਼ੀਨਾਂ ਨੇ, ਉਹਨਾਂ ਦੇ ਨਾਲ ਵਰਤੋਂ ਕਰਕੇ ਇਹ ਜਿਹੜਾ ਕਿ ਕੋਈ ਵੀ ਸਮਾਨ ਤਿਆਰ ਕੀਤਾ ਜਾਂਦਾ ਹੈ, ਕਿਉਂਕਿ ਉਸ ਦੇ ਵਿੱਚ ਸਮੇਂ ਦੀ ਜਿਹੜੀ ਕਿ ਬਚਤ ਹੁੰਦੀ ਹੈ। ਜੇਕਰ ਪੁਰਾਣੇ ਸਮੇਂ ਦੀ ਗੱਲ ਕਰੀਏ ਤਾਂ ਪੁਰਾਣੇ ਸਮੇਂ ਦੇ ਵਿੱਚ ਸਮਾਂ ਬਹੁਤ ਸੀ ਔਰ ਜਿਹੜਾ ਕੋਈ ਵੀ ਕੰਮ ਕੀਤਾ ਜਾਂਦਾ ਸੀ ਔਰ ਵਧੀਆ ਕੁਦਰਤੀ ਤਰੀਕੇ ਨਾਲ ਤਿਆਰ ਕੀਤਾ ਜਾਂਦਾ ਸੀ। ਸੋ ਅੱਜ ਤੁਹਾਨੂੰ ਲੈ ਕੇ ਆਏ ਹਾਂ ਗੁਰਦਾਸਪੁਰ ਦੇ ਵਿੱਚ ਇੱਕ ਘਰਾਟ ਦੇ ਉੱਪਰ, ਜਿੱਥੇ ਕਿ ਕੁਦਰਤੀ ਤਰੀਕੇ ਦੇ ਨਾਲ ਆਟੇ ਦੀ ਪਸਾਈ ਕੀਤੀ ਜਾਂਦੀ ਹੈ। ਸੋ ਸਭ ਤੋਂ ਪਹਿਲਾਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਇੱਕ ਨਹਿਰ ਦੇ ਉੱਪਰ ਇਹ ਘਰਾਟ ਲੱਗੀ ਹੋਈ ਹੈ ਔਰ ਪਾਣੀ ਦੇ ਨਾਲ ਇਹ ਚੱਲਦੀ ਹੈ, ਕਿਸੇ ਬਿਜਲੀ ਦੀ ਲੋੜ ਨਹੀਂ। ਤਕਰੀਬਨ ਪੰਜਾਬ ਦੇ ਵਿੱਚ ਕਾਫੀ ਥਾਵਾਂ ਦੇ ਉੱਤੇ ਜਿਹੜੇ ਕਿ ਨਹਿਰਾਂ ਦੇ ਉੱਤੇ ਨਹਿਰੀ ਵਿਭਾਗ ਵੱਲੋਂ ਇਹ ਘਰਾਟ ਲਗਾਏ ਗਏ ਨੇ ਔਰ ਕੁਦਰਤੀ ਤਰੀਕੇ ਦੇ ਨਾਲ ਇਹ ਆਟੇ ਦੀ ਪਸਾਈ ਹੁੰਦੀ ਹੈ।
ਭਾਵੇਂ ਕਿ ਅੱਜ ਕੱਲ੍ਹ ਬਿਜਲੀ ਦੇ ਯੁੱਗ ਵਿੱਚ ਚੱਕੀਆਂ ਲੱਗ ਚੁੱਕੀਆਂ ਨੇ, ਮਸ਼ੀਨਾਂ ਲੱਗ ਚੁੱਕੀਆਂ ਨੇ, ਜਿਹਦੇ ਨਾਲ ਕਿ ਆਟੇ ਦੀ ਪਸਾਈ ਹੁੰਦੀ ਹੈ, ਪਰ ਜਿਹੜੀ ਚੀਜ਼ ਤੁਹਾਨੂੰ ਦਿਖਾ ਰਹੇ ਹਾਂ ਅੱਜ ਘਰਾਟ ਦੇ ਉੱਪਰ ਕਿ ਦੇਖੋ, ਕੁਦਰਤੀ ਤਰੀਕੇ ਦੇ ਨਾਲ ਇੱਕ ਇਹ ਪਿਸਾਈ ਹੋ ਰਹੀ ਹੈ ਆਟੇ ਦੀ। ਦਾਣੇ ਵੇਖੋ ਆਪਣੇ ਤਰੀਕੇ ਨਾਲ ਵਿੱਚ ਪੈ ਰਹੇ ਨੇ ਔਰ ਥੱਲਿਓਂ ਜਿਹੜਾ ਕਿ ਨਹਿਰ ਲੰਘ ਰਹੀ ਹੈ ਔਰ ਪਾਣੀ ਦੇ ਵਹਾਅ ਨਾਲ ਹੀ ਇਹ ਜਿਹੜੀ ਕਿ ਗੋਲ ਚੱਕੀ ਘੁੰਮ ਰਹੀ ਹੈ ਤੇ ਇਹਦੇ ਨਾਲ ਇਹ ਆਟਾ ਤਿਆਰ ਹੋ ਰਿਹਾ ਹੈ। ਸੋ ਇਹ 100 ਸਾਲ ਪੁਰਾਣਾ ਇਹ ਘਰਾਟ ਹੈ, ਜਿਹੜੀ ਕਿ ਤੁਹਾਨੂੰ ਦਿਖਾ ਸਕਦੇ ਹਾਂ ਕਿ ਕਾਫੀ ਪੁਰਾਣੀ ਇਹਦੀ ਇਹ ਬਿਲਡਿੰਗ ਹੈ, ਜਿਹੜੀ ਕਿ ਜਿਹਦੀ ਹਾਲਤ ਹੈ ਤੁਸੀਂ ਦੇਖ ਸਕਦੇ ਹੋ। ਨਹਿਰੀ ਵਿਭਾਗ ਵੱਲੋਂ ਸਮੇਂ-ਸਮੇਂ ਤੇ ਇਸ ਦੀ ਮੁਰੰਮਤ ਵੀ ਕੀਤੀ ਜਾਂਦੀ ਹੈ ਤੇ ਜਿਹੜੇ ਕਿ ਇਹਦਾ ਜਿਹੜਾ ਸੰਭਾਲਣ ਵਾਲਾ ਕੰਮਕਾਰ ਇਸ ਚੱਕੀ ਨੂੰ ਚਲਾਉਣ ਵਾਲੇ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਜ਼ਰੂਰ ਕਰਾਂਗੇ, ਜਾਣਕਾਰੀ ਲਵਾਂਗੇ ਕਿ ਇਹ ਘਰਾਟ ਕਦੋਂ ਦੀ ਹੈ ਔਰ ਕਿਵੇਂ ਕੰਮ ਕੀਤਾ ਜਾਂਦਾ ਹੈ। ਵਾਹਿਗੁਰੂ ਖਾਲਸਾ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਭ ਤੋਂ ਪਹਿਲਾਂ ਘਰਾਟ ਬਾਰੇ ਦੱਸੋ, ਇਹ ਘਰਾਟ ਕਦੋਂ ਦੀ ਸਥਾਪਿਤ ਹੋਈ ਹੈ?
ਇਹ ਜੀ ਘਰਾਟ ਪਹਿਲਾਂ ਤੇ ਅੰਗਰੇਜ਼ਾਂ ਦੇ ਟਾਈਮ ਦੇ, ਜਿਹੜੇ ਅੰਗਰੇਜ਼ਾਂ ਨੇ ਬਣਾਏ ਸਨ ਘਰਾਟ। ਅੰਗਰੇਜ਼ ਜਦੋਂ ਚਲ ਗਏ ਤੇ ਤਹਿਸ ਨਹਿਸ ਹੋ ਗਏ, ਬੇਕਾਰ ਹੋ ਗਏ, ਡਿੱਗ ਪਏ, ਗਲ ਗਏ ਜੀ। ਉਦੋਂ ਬਾਅਦ ਆ 6-7 ਸਾਲ ਹੋ ਗਏ ਆ, ਅਸੀਂ ਇਹਨਾਂ ਨੂੰ ਦੁਰ ਤੋਂ ਜਿਹੜਾ ਵਾ ਸਿਰਾਜੀਤ ਕੀਤਾ ਵਾ, ਰਿਪੇਅਰ ਕੀਤੀ ਆ ਜੀ। ਤੇ ਹੁਣ ਜਿਹੜੀਆਂ ਵਾ ਚੱਕੀਆਂ ਬਹੁਤ ਵਧੀਆ ਤਰੀਕੇ ਨਾਲ ਆਟਾ ਪੀਂਹਦੀਆਂ ਵਾ ਜੀ। ਲੋਕਾਂ ਨੂੰ ਜਿਹੜਾ ਅਸੀਂ ਲਾਹਾ ਦੇ ਰਹੇ ਹਾਂ ਜੀ, ਆਟਾ ਪੀਹ ਕੇ ਵਧੀਆ ਤਰੀਕੇ ਦੇ ਨਾਲ ਆਟਾ ਘਰੋਂ ਘਰੀ ਜਿਹੜਾ ਪਹੁੰਚਾ ਕੇ ਘਰ ਘਰ ਜਿਹੜਾ ਆਟਾ ਇਹਦਾ ਘਰਾਟ ਦਾ ਜਾ ਰਿਹਾ ਵਾ ਜੀ।
ਕਿੰਨੇ ਕੁ ਲੋਕ ਇੱਥੇ ਤੁਹਾਡੇ ਕੋਲ ਆ ਜਾਂਦੇ ਨੇ ਪਸਾਈ ਕਰਾਉਣ? ਕਿਉਂਕਿ ਦੇਖਿਆ ਗਿਆ ਕਿ ਲੋਕ ਅਕਸਰ ਸ਼ਹਿਰਾਂ ਦੇ ਵਿੱਚ ਰਹਿਣਾ ਪਸੰਦ ਕਰਦੇ ਨੇ, ਅੱਜ ਕੱਲ੍ਹ ਪਸਾਣਾ ਵੀ ਪਸੰਦ ਨਹੀਂ, ਕਿਉਂਕਿ ਮੁੱਲ ਦਾ ਹੀ ਆਟਾ ਮਿਲ ਜਾਂਦਾ ਹੈ। ਪਰ ਜਿਹੜੀ ਤੁਹਾਡੀ ਨਹਿਰ ਦੇਖੀ ਗਈ ਇੱਥੇ, ਜਾਂ ਨਹਿਰ ਤੇ ਜਿਹੜੀ ਘਰਾਟ ਲੱਗੀ ਹੋਈ ਹੈ ਔਰ ਪਿੰਡ ਤੋਂ ਕਾਫੀ ਬਾਹਰ ਹੈ, ਫਿਰ ਵੀ ਲੋਕ ਇੱਥੇ ਆ ਕੇ ਜਿਹੜਾ ਆਟਾ ਤਿਆਰ ਕਰਾਉਂਦੇ ਨੇ।
ਵੇਖੋ ਜੀ, ਜਿਹੜੇ ਲੋਕ ਸੂਝਵਾਨ ਆ ਜੀ, ਜਾਣਕਾਰ ਲੋਕ ਆ, ਉਹ ਤੇ ਬਹੁਤ ਆਟਾ ਜਿਹੜਾ ਪਿਹਾਉਂਦੇ ਆ। ਉਹਨਾਂ ਕੋਲ ਸਮੇਂ ਦੀ ਵੀ ਖੁੱਲ੍ਹੀ ਜਿਹੜੀ ਆ ਕੋਈ ਪਰਵਾਹ ਨਹੀਂ ਹੈਗੀ। ਸਮਾਂ ਤੇ ਲੱਗਦਾ ਵਾ, ਪਰ ਆਟਾ ਬਹੁਤ ਵਧੀਆ ਪੀਸਦਾ। ਜਿਹੜੇ ਜਾਣਕਾਰ ਲੋਕ ਆਟਾ ਪਿਹਾਉਂਦੇ ਆ, ਜਿਨ੍ਹਾਂ ਨੂੰ ਅਜੇ ਬਿਲਕੁਲ ਜਾਣਕਾਰੀ ਨਹੀਂ ਹੈਗੀ ਇਸ ਚੀਜ਼ ਦੀ, ਉਹ ਨਹੀਂ ਅਜੇ ਆਟਾ ਜੀ ਪਿਹਾਉਂਦੇ।
ਕਿਹੜੇ ਗੁਣ ਹੁੰਦੇ ਨੇ ਇਹਨਾਂ ਦੇ?
ਇਹਦੇ ਵਿੱਚ ਜੀ ਵੇਖੋ, ਇਹ ਜਿਹੜਾ ਪੁਰਾਣਾ ਹੀ ਪੱਥਰ ਆ ਅੰਗਰੇਜ਼ਾਂ ਦੇ ਟਾਈਮ ਦਾ, ਇਹ ਇੱਕ ਵਾਰੀ ਵੀ ਘਸਿਆ ਨਹੀਂ। ਤੁਸੀਂ ਹਿਸਾਬ ਲਾ ਲਓ ਵੀ 100 ਸਾਲ ਦਾ ਪੱਥਰ ਚੱਲ ਰਿਹਾ। ਤੇ ਜਿਹੜਾ ਆਮ ਅਸੀਂ ਵੇਖ ਸਕਦੇ ਹਾਂ, ਚੱਕੀਆਂ ਨੂੰ ਲੱਗਦਾ ਪੱਥਰ ਮਸਾਲੇ ਦਾ ਤਿਆਰ ਕੀਤਾ ਜਾਂਦਾ ਵਾ, ਜੋ ਕਿ 5-4 ਸਾਲ ਬਾਅਦ ਉਹ ਘਸ ਜਾਂਦਾ ਵਾ ਜੀ, ਬੇਕਾਰ ਹੋ ਜਾਂਦਾ ਵਾ, ਖੁਰ ਜਾਂਦਾ ਵਾ, ਜਿਸ ਦਾ ਕਾਰਨ ਜਿਹੜੀ ਆ ਪੱਥਰੀ ਦੇ ਮਰੀਜ਼ ਹੋ ਜਾਂਦੇ ਆ ਜੀ। ਇਹ ਵੇਖੋ, ਆਟਾ ਤੁਸੀਂ ਆਪ ਪੀਸ ਰਿਹਾ ਵਾ ਪੱਥਰ, ਪਰ ਜਿਹੜਾ ਵਾ ਇਹ ਘਸੂਗਾ ਨਹੀਂ। ਇਹ ਅੱਜ ਤੋਂ 100 ਸਾਲ ਵੀ ਤੁਸੀਂ ਬਾਅਦ ਵੇਖੋਗੇ ਤੇ ਇਦਾਂ ਦਾ ਇਦਾਂ ਪੱਥਰ ਮਿਲੂਗਾ ਜੀ।
ਕਿੰਨੀ ਕੁ ਜਿਹੜਾ ਕਿ ਦੇਖਿਆ ਗਿਆ ਕਿ ਜਿਹੜੇ ਇੱਥੋਂ ਦੇ ਹਾਲਾਤ ਨੇ, ਜਿਵੇਂ ਦੀ ਇਹ ਘਰਾਟ ਬਣੀ ਹੋਈ ਹੈ ਤੇ ਬਿਲਡਿੰਗ ਕਾਫੀ ਖਸਤਾ ਹਾਲਤ ਦੇ ਵਿੱਚ ਹੈ, ਇਹਦੀ ਸਮੇਂ-ਸਮੇਂ ਤੇ ਕਿਵੇਂ ਮੁਰੰਮਤ ਕੀਤੀ ਜਾਂਦੀ ਹੈ?
ਜੀ, ਇਹਦੀ ਮੁਰੰਮਤ ਕੋਈ ਨਹੀਂ ਕਰਦੇ ਜੀ ਇੱਥੇ। ਅਸੀਂ ਆਪ ਹੀ ਜਿਹੜਾ ਮਾੜਾ ਮੋਟਾ ਦੇਸੀ ਜੁਗਾੜ ਜਗੂੜ ਲਾ ਕੇ ਤਿਆਰ ਕਰੀਦੀ ਆ। ਤੁਸੀਂ ਵੇਖ ਸਕਦੇ ਜੇ ਮੁਰੰਮਤ ਕੀ ਹਾਲ ਹੋਇਆ ਵਾ, ਖੰਡਰ ਹੋ ਗਈ ਆ ਬਿਲਡਿੰਗ ਜੀ। ਅਸੀਂ ਆਪਣਾ ਰੋਟੀ ਜਿਹੜਾ ਰੋਟੀ ਰੋਜੀ ਇੱਥੋਂ ਚਲਾ ਰਹੇ ਹਾਂ ਜੀ, ਬਹੁਤ ਵਧੀਆ ਤਰੀਕੇ।
ਇਹ ਜੀ ਪਿੱਛੋਂ ਜੁਗਾੜ ਲੱਗਾ ਵਾ, ਪਾਣੀ ਵੱਜਦਾ ਵਾ, ਜਿਹੜਾ ਟਰਬਾਈਨ ਲੱਗੇ ਹੋਏ ਥੱਲੇ, ਉਹਨਾਂ ਦੇ ਉੱਤੇ ਪਾਣੀ ਨੂੰ ਘੁਮਾ ਕੇ ਇੱਕ ਵਾਰੀ ਤੇ ਛੱਡ ਦਿੰਦਾ ਵਾ। ਬਾਹਰੋਂ ਜਿਹੜੇ ਆਪਣੇ ਆਪ ਬੈਲੈਂਸ ਬਣਾ ਕੇ ਚੱਕੀ ਜਿਹੜੀ ਆ ਪਾਣੀ ਦੇ ਵਹਾਅ ਨਾਲ ਚੱਲਦੀ ਰਹਿੰਦੀ ਆ ਜੀ।
ਬਿਜਲੀ ਦੀ ਲੋੜ ਨਹੀਂ ਪੈਂਦੀ?
ਬਿਲਕੁਲ ਬਿਜਲੀ ਦੀ ਲੋੜ ਨਹੀਂ ਜੀ ਇੱਥੇ ਤੇ। ਅਸੀਂ ਆਪ ਹੀ ਦੂਜਾ ਕਰੰਟ ਤਿਆਰ ਕੀਤਾ ਵਾ ਜੀ, ਜਿਹੜਾ ਬਲਬ ਬੁਲਬ ਜਗਾਉਣ ਵਾਸਤੇ, BC current.
ਅਕਸਰ ਦੇਖਿਆ ਜਾਂਦਾ ਕਿ ਜੋ ਅੱਜ ਕੱਲ੍ਹ ਲੋਕ ਜਿਹੜੇ ਪਿਸਾਈ ਨਹੀਂ ਕਰਵਾਉਂਦੇ, ਸਿੱਧਾ ਮੁੱਲ ਦਾ ਆਟਾ ਲੈ ਆਉਂਦੇ ਨੇ, ਉਹਨਾਂ ਨੂੰ ਲੱਗਦਾ ਕਿ ਪਿਸਾਈ ਬਹੁਤ ਮਹਿੰਗੀ ਹੁੰਦੀ ਆ। ਕੀ ਰੇਟ ਲੈਂਦੇ ਹੋ ਤੁਸੀਂ? ਕਿੰਨਾ ਕੁ ਰੇਟ ਬਾਹਰ ਨਾਲੋਂ?
ਕੱਖ ਵੀ ਨਹੀਂ ਜੀ, ਇਹ 1 ਰੁਪਈਆ ਕਿਲੋ ਹੀ ਆ ਮਸਾਂ। ਆਮ ਜਿਹੜੀ ਆ ਜਿੱਦਾਂ ਉਹਨਾਂ ਦਾ ਚੱਲਦਾ ਜਾਂਦਾ ਦੂਜੀਆਂ ਚੱਕੀਆਂ ਜਿੰਨੀ ਪਿਸਾਈ ਆ, ਕੋਈ ਇੱਕ ਦੋ ਪੈਸਾ ਘੱਟ ਹੀ ਆ, ਵੱਧ ਨਹੀਂ ਆ ਜੀ। ਬਹੁਤ ਵਧੀਆ ਤਰੀਕਾ ਵਾ ਤੇ ਸਸਤਾ ਕੰਮ ਆ ਤੇ ਵਧੀਆ ਤਰੀਕਾ ਵਾ ਜੀ, ਪਿਹਾਈ ਵੀ ਬਹੁਤ ਘੱਟ ਆ।
ਰੇਟ ਵੀ ਘੱਟ ਹੈ ਤੇ ਪਿਸਾਈ ਵੀ ਵਧੀਆ ਹੈ।
ਵਧੀਆ ਜੀ।
ਤੇ ਤੁਹਾਡਾ ਗੁਜ਼ਾਰਾ ਕਿਵੇਂ ਹੁੰਦਾ?
ਸਾਡਾ ਜੀ ਗੁਜ਼ਾਰਾ ਇਦਾਂ ਚੱਲਦਾ ਜਾਂਦਾ ਵਾ, ਦਾਲ ਫੁਲਕੇ ਨਾਲ ਮਤਲਬ ਰੱਖੀਦਾ ਵਾ। ਬੰਦਾ ਤੇ ਰੱਜਦਾ ਨਹੀਂ, ਭਾਵੇਂ ਕਰੋੜ ਰੁਪਈਆ ਦਿਹਾੜੀ ਹੋ ਜੇ, ਬੰਦੇ ਨੇ ਕਿੱਥੇ ਰੱਜਣਾ ਹੁੰਦਾ।
ਤੇ ਇਕੱਲੇ ਹੀ ਕੰਮ ਕਰਦੇ ਹੋ?
ਹਾਂਜੀ, ਮੈਂ ਇਕੱਲਾ ਕੰਮ ਕਰਦਾ ਵਾਂ ਜੀ।
ਇਕੱਲੇ ਕਰਦੇ ਹੋ?
ਹਾਂਜੀ, ਹਾਂਜੀ।
ਸੋ ਜਿਵੇਂ ਕਿ ਰਾਤ ਨੂੰ ਇੱਥੇ ਕੌਣ ਹੁੰਦਾ ਹੈ, ਦਿਨ 'ਚ ਕੌਣ, ਕਿਵੇਂ?
ਮੈਂ ਆਪੇ ਜੀ, ਮੇਰੇ ਨਾਲ ਮੇਰਾ ਬਾਪੂ, ਅੱਖਾਂ ਤੋਂ ਥੋੜ੍ਹਾ ਜਿਹਾ ਨਿਧਾਨ ਆ, ਦੇਖਦਾ ਨਹੀਂ। ਮੇਰੇ ਨਾਲ ਮੇਰਾ ਬਾਪੂ ਰਾਤ ਨੂੰ ਜਿਹੜਾ ਇੱਥੇ ਸੌਂਦਾ ਵਾ ਤੇ ਅਸੀਂ ਜਿਹੜਾ ਵਾ ਦਿਨੇ ਰਾਤ ਇੱਥੇ ਮੈਂ ਇਕੱਲਾ ਕੰਮ ਕਰਦਾ ਵਾਂ ਤੇ ਘਰ ਦੀ ਰੋਟੀ ਜਿਹੜੀ ਰੋਜੀ ਰੋਟੀ ਘਰ ਦੀ ਵੀ ਤਿਆਰ ਕਰਦੇ ਆਂ ਜੀ ਇੱਥੇ।
ਇਹ ਜਿਹੜਾ ਆਟਾ ਹੈ ਕਾਫੀ ਉਪਯੋਗੀ ਹੈ, ਇਹ 'ਚ ਕਾਫੀ ਗੁਣ ਹੁੰਦੇ ਨੇ।
ਹਾਂਜੀ, ਗੁਣ ਬਹੁਤ ਹੁੰਦੇ ਆ ਜੀ, ਤਾਂ ਹੀ ਤਾਂ ਆਟਾ ਵਿਕਦਾ ਵਾ, ਨਹੀਂ ਤੇ ਆਟਾ ਕਿੱਥੇ ਵਿਕਣਾ ਸੀ।
ਬਿਲਕੁਲ ਜੀ, ਤੁਹਾਨੂੰ ਦਿਖਾਵਾਂਗੇ ਕਿ ਦੇਖੋ ਕਿੰਨੀ ਬਰੀਕੀ ਦੇ ਨਾਲ ਇਹ ਆਟਾ ਪੀਸਿਆ ਜਾ ਰਿਹਾ। ਔਰ ਜੇਕਰ ਆਟੇ ਦੀ ਗੱਲ ਕਰੀਏ ਤਾਂ ਇਸ ਆਟੇ ਦੀ ਜਿਹੜੀ ਤਸੀਰ ਹੈ ਉਹ ਕਾਫੀ ਠੰਡੀ ਹੁੰਦੀ ਹੈ। ਜਿਹੜਾ ਆਪਾਂ ਬਾਹਰੋਂ ਮਸ਼ੀਨੀ ਚੱਕੀਆਂ ਤੋਂ ਲੈਂਦੇ ਹਾਂ ਜਾਂ ਬਾਹਰੋਂ ਲੈਂਦੇ ਹਾਂ ਆਟਾ, ਉਹਦੀ ਜਿਹੜੀ ਤਸੀਰ ਹੁੰਦੀ ਹੈ ਗਰਮ ਹੁੰਦੀ ਹੈ। ਸਿਆਣੇ ਬਜ਼ੁਰਗ ਜਿਹੜੇ ਪਹਿਲਾਂ ਕਿ ਇਹ ਆਟਾ ਲੈਂਦੇ ਹੁੰਦੇ ਸੀ ਜਿਹੜੇ, ਉਹਨਾਂ ਨੂੰ ਪਤਾ ਹੈ ਵੀ ਜਿਹੜੇ ਠੰਡੇ ਆਟੇ ਦੀ ਹੈ ਉਹਦੇ ਵਿੱਚ ਕਾਫੀ ਗੁਣ ਹੁੰਦੇ ਨੇ। ਜੇਕਰ ਇਹਨਾਂ ਦੀ ਗੱਲ ਮੰਨੀਏ ਤਾਂ ਜਿਹੜਾ ਇਹ ਪੱਥਰ ਹੈ ਇਹ ਬਹੁਤ ਵਧੀਆ ਹੈ। ਜਿਹੜੇ ਆਮ ਚੱਕੀ ਦੇ ਪੱਥਰ ਵਰਤੇ ਜਾਂਦੇ ਨੇ, ਉਹਨਾਂ ਨਾਲ ਆਮ ਲੋਕਾਂ ਨੂੰ ਜਿਵੇਂ ਖਾਸ ਕਰਕੇ ਪੱਥਰੀ ਦੀ ਬਿਮਾਰੀ ਜਾਂ ਹੋਰ ਬਿਮਾਰੀਆਂ ਆਉਂਦੀਆਂ ਨੇ, ਪਰ ਇਸ ਆਟੇ ਦੇ ਨਾਲ ਇਹ ਕੋਈ ਵੀ ਬਿਮਾਰੀ ਇਨਸਾਨ ਨੂੰ ਨਹੀਂ ਲੱਗਦੀ ਔਰ ਇਹਦੇ ਵਿੱਚ ਬਹੁਤ ਹੀ ਜ਼ਿਆਦਾ ਵਧੀਆ ਗੁਣ ਹੁੰਦੇ ਨੇ। ਸੋ ਦੇਖੋ ਕਿੰਨੇ ਵਧੀਆ ਤਰੀਕੇ ਦੇ ਨਾਲ ਇਹ ਘਰਾੜ ਦੇ ਉੱਤੇ ਇਹ ਔਰ ਸਹੀ ਤਰੀਕੇ ਨਾਲ ਕੰਮ ਕੀਤਾ ਜਾ ਰਿਹਾ। ਔਰ ਦੇਖੋ ਜਿਹੜੇ ਕਿ ਕਣਕ ਹੈ ਜਿਹੜੀ ਕਿ ਮੋਟੀ ਪਤਲੀ ਆਟੋਮੈਟਿਕ ਹੀ ਆਪਣੇ ਆਪ ਪਤਾ ਲੱਗ ਜਾਂਦਾ ਹੈ ਕਿ ਕਿਵੇਂ ਉਹਦੇ ਵਿੱਚ ਜਾਂਦੀ ਪਈ ਹੈ ਔਰ ਪੀਸੀ ਜਾਂਦੀ ਹੈ। ਸੋ ਇਸ ਦੇ ਬਾਹਰ ਵੀ ਤੁਹਾਨੂੰ ਦਿਖਾਵਾਂਗੇ ਕਿ ਕਿਵੇਂ ਪਾਣੀ ਦਾ ਬਹਾਅ ਨਾਲ ਇਹ ਘੁੰਮਦੀ ਹੈ। ਉਹ ਘਰਾੜ ਦੇ ਬਾਹਰਲਾ ਹਿੱਸਾ ਤੁਹਾਨੂੰ ਦਿਖਾ ਰਿਹਾ, ਜਿੱਥੋਂ ਕਿ ਪਾਣੀ ਦੇ ਬਹਾਅ ਦੇ ਨਾਲ ਜਿਹੜੀ ਕਿ ਅੰਦਰ ਚੱਕੀਆਂ ਚੱਲਦੀਆਂ ਨੇ। ਜੇਕਰ ਇਸ ਨੂੰ ਫੱਟੇ ਨੂੰ ਇੱਥੋਂ ਜਿਹੜਾ ਕਿ ਦੇਸੀ ਜੁਗਾੜ ਲਾਇਆ ਗਿਆ, ਇਸ ਨੂੰ ਚੱਕ ਦਿੱਤਾ ਜਾਵੇ ਤਾਂ ਅੰਦਰ ਚੱਕੀ ਚੱਲਣੀ ਜਿਹੜੀ ਕਿ ਬੰਦ ਹੋ ਜਾਂਦੀ ਹੈ ਤੇ ਜੇਕਰ ਇਹਨੂੰ ਰੋਕ ਦਿੱਤਾ ਜਾਵੇ ਤਾਂ ਇਹ ਇਸ ਤਰ੍ਹਾਂ ਹੀ ਸਿਸਟਮ ਲਾਇਆ ਹੋਇਆ ਜਿਹੜਾ ਕਿ ਜੇਕਰ ਇਸ ਗੱਲ ਇਸ ਤੋਂ ਦੇ ਜੁਗਾੜ ਦੀ ਕਰੀਏ, ਜਿਹੜਾ ਕਿ ਦੇਸੀ ਜੁਗਾੜ ਲਾਇਆ ਗਿਆ, ਇਹ ਕਿਵੇਂ ਲਾਇਆ ਗਿਆ, ਇਹ ਬਾਬਾ ਜੀ ਨਾਲ ਗੱਲਬਾਤ ਜ਼ਰੂਰ ਕਰਾਂਗੇ ਕਿ ਕਿਵੇਂ ਇਹ ਇੱਥੇ ਕੰਮ ਕਰਦਾ ਹੈ। ਹਾਂਜੀ।
ਹਾਂਜੀ ਭਾਜੀ, ਇਹ ਦੇਸੀ ਜੁਗਾੜ ਜਿਹੜਾ ਵਾ ਮੇਰੇ ਵੱਲੋਂ ਹੀ ਲਾਇਆ ਗਿਆ ਵਾ ਜੀ। ਅੰਗਰੇਜ਼ਾਂ ਦੇ ਟਾਈਮ ਕੋਈ ਹੋਰ ਟੈਕਨੋਲੋਜੀ ਸੀ ਜੋ ਵੀ ਗਲ ਸੜ ਗਈ ਆ, ਬਿਲਕੁਲ ਬੇਕਾਰ ਹੋ ਗਈ। ਉਹਨਾਂ ਕੋਲ ਪੈਸਾ ਬਹੁਤ ਖੂਬ ਸੀ ਤੇ ਉਹਨਾਂ ਜਿਹੜਾ ਵਾ ਵਧੀਆ ਤਰੀਕੇ ਦੇ ਨਾਲ ਫਿਰਕੀ ਵਾਲਾ ਜੁਗਾੜ ਕੋਈ ਲਾਇਆ ਹੋਊਗਾ। ਇਹ ਤਾਂ ਅਸੀਂ ਜੀ ਆਪਣਾ ਮਾੜਾ ਮੋਟਾ ਟਾਈਮ ਪਾਸ ਹੀ ਕੀਤਾ ਵਾ ਜੀ, ਲੱਕੜੀਆਂ ਲੁਕੜੀਆਂ ਜਿਹੀਆਂ ਲਾ ਕੇ ਬੰਦ ਕਰਨ ਦਾ ਜਿਹੜਾ ਸਾਂਭ ਸੰਭਾਲ ਦਾ ਬਣਾਇਆ ਵਾ ਜੁਗਾੜ ਜਿਹਾ। ਉੱਦਾਂ ਜਿਹੜਾ ਵਾ ਇਹ ਪੁਰਾਣਾ ਨਹੀਂ ਹੈ, ਇਹ ਆਪ ਹੀ ਤਿਆਰ ਕੀਤਾ ਗਿਆ ਜੀ।
ਸਰਕਾਰ ਨੂੰ ਕੀ ਅਪੀਲ ਕਰੋਗੇ ਜਿਹੜੇ ਕਿ ਘਰਾੜ ਇਸ ਤਰ੍ਹਾਂ ਹਾਲਤ ਜਿਹੜੀ ਖਸਤਾ ਹੋ ਚੁੱਕੀ ਹੈ, ਇਹਦੀ ਸੇਵਾ ਸੰਭਾਲ?
ਅਸੀਂ ਸਰਕਾਰ ਨੂੰ ਅਪੀਲ ਕਰਾਂਗੇ ਵੀ ਜਿਹੜੇ ਲਾਗੇ ਲਾਗੇ ਬਹੁਤ ਘਰਾਟ ਆ, ਬਹੁਤ ਹੀ ਜ਼ਿਆਦਾ ਘਰਾਟ ਸੀ, ਹਰ ਇੱਕ ਪਿੰਡ ਜਿਹੜਾ ਵਾ ਘਰਾਟਾਂ ਦਾ ਲਾਹਾ ਲੈ ਸਕਦਾ ਵਾ ਤੇ ਸਰਕਾਰ ਇਹਨਾਂ ਦਾ ਜਿਹੜਾ ਇੱਕ ਵਾਰੀ ਰਿਪੇਅਰ ਕਰ ਦੇਵੇ, ਮੈਂ ਸਾਰੇ ਘਰਾਟ ਲਾਗੇ ਲਾਗੇ ਜਿਹੜਾ ਵਾ ਚਲਾ ਕੇ ਦੇ ਸਕਦਾ ਵਾਂ ਜੀ। ਲੋਕ ਜਿਹੜੇ ਆਟਾ ਪਿਹਾ ਕੇ ਲਾਹਾ ਲੈ ਸਕਦੇ ਆ ਜੀ।
ਸੋ ਬਿਲਕੁਲ ਨੌਜਵਾਨ ਵੱਲੋਂ ਅਪੀਲ ਕੀਤੀ ਗਈ ਹੈ ਕਿ ਜਿਹੜੇ ਕੁਦਰਤੀ ਘਰਾਟ ਜਿਹੜੇ ਕਿ 100 ਸਾਲ ਪੁਰਾਣੇ ਹਨ, ਇਹਨਾਂ ਦੀ ਜਿਹੜੀ ਕਿ ਸੇਵਾ ਸੰਭਾਲ ਕੀਤੀ ਜਾਵੇ ਤਾਂ ਜੋ ਜਿਹੜੇ ਅੱਜ ਇਹਨਾਂ ਦੀ ਹਾਲਤ ਖਸਤਾ ਹੋ ਚੁੱਕੀ ਹੈ, ਇਸ ਦੀ ਮੁਰੰਮਤ ਕੀਤੀ ਜਾਵੇ ਤੇ ਜਿਹੜਾ ਕਿ ਕੁਦਰਤੀ ਤਰੀਕੇ ਨਾਲ ਜਿਹੜਾ ਕਿ ਆਟਾ ਤਿਆਰ ਕੀਤਾ ਜਾਂਦਾ ਹੈ, ਇਹ ਲੋਕਾਂ ਤੱਕ ਪਹੁੰਚੇ ਔਰ ਲੋਕ ਬਿਮਾਰੀਆਂ ਤੋਂ ਬਚਣ, ਕਿਉਂਕਿ ਮਸ਼ੀਨੀ ਯੁੱਗ ਹੈ, ਹਰ ਸੌਖੇ ਤਰੀਕੇ ਦੇ ਨਾਲ ਕੰਮ ਹੁੰਦਾ ਹੈ। ਮਸ਼ੀਨੀ ਤਰੀਕੇ ਦੇ ਨਾਲ ਚੱਕੀਆਂ 'ਤੇ ਆਟਾ ਪੀਸਿਆ ਜਾਂਦਾ, ਜਿਹਦੇ ਵਿੱਚ ਕਿ ਜ਼ਿਆਦਾ ਲਾਭ ਨਹੀਂ ਹੁੰਦੇ, ਪਰ ਜਿਹੜਾ ਕਿ ਕੁਦਰਤੀ ਤਰੀਕੇ ਨਾਲ ਇਹ ਆਟਾ ਤਿਆਰ ਕੀਤਾ ਜਾਂਦਾ, ਇਹਦੇ ਬਹੁਤ ਜ਼ਿਆਦਾ ਲਾਭ ਹੁੰਦੇ ਹਨ ਔਰ ਲੋਕ ਬਿਮਾਰੀਆਂ ਤੋਂ ਬਚ ਸਕਣ। ਸੋ ਨੌਜਵਾਨ ਵੱਲੋਂ ਵੀ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਗਈ ਹੈ ਕਿ ਜਿਹੜਾ ਵੀ ਕੋਈ ਘਰਾਟ ਬਚਿਆ ਹੈ, ਉਸ ਦੀ ਸੰਭਾਲ ਕੀਤੀ ਜਾਵੇ ਤਾਂ ਜੋ ਲੋਕਾਂ ਤੱਕ ਕੁਦਰਤੀ ਜਿਹੜਾ ਕਿ ਇਹ ਕਾਰੋਬਾਰ ਹੈ, ਇਹ ਜਿਹੜਾ ਆਟਾ ਹੈ, ਇਹ ਪਹੁੰਚ ਸਕੇ। ਸੋ ਦੇਖਦੇ ਰਹੋ, ਇਸੇ ਤਰ੍ਹਾਂ ਹੀ ਨਵੀਆਂ ਅਪਡੇਟ ਲੈ ਕੇ ਤੁਹਾਨੂੰ ਜਲਦੀ ਮਿਲਦੇ ਰਵਾਂਗੇ। ਦੇਖਦੇ ਰਹੋ ਡੇਲੀ ਵੀਕ 24 ਨਿਊਜ਼, ਗੁਰਪ੍ਰੀਤ ਸਿੰਘ ਡੱਬ।